ਸ੍ਰੀ ਗੁਰੂ ਹਰਿ ਰਾਏ ਸਾਹਿਬ ਕੀਰਤਪੁਰ ਸਾਹਿਬ ਰੋਗੀਆਂ ਨੂੰ ਰੋਗ ਮੁਕਤ ਕਰਨ ਲਈ ਜੜੀ ਬੂਟੀਆਂ ਅਤੇ ਦਵਾਈਆਂ ਦਿੰਦੇ ਸਨ। ਉਸ ਸਮੇਂ ਸ਼ਾਹਜਹਾਨ ਦਾ ਪੁੱਤਰ ਔਰੰਗਜ਼ੇਬ ਅਤੇ ਵੱਡੇ ਭਰਾ ਦਾਰਾ ਅਸ਼ੋਕ ਤੋਂ ਬਹੁਤ ਸੜਦਾ ਹੁੰਦਾ ਸੀ। ਉਸ ਨੂੰ ਆਪਣੇ ਰਸਤੇ ਤੋਂ ਹਟਾਉਣਾ ਚਾਹੁੰਦਾ ਸੀ। ਇਸ ਲਈ ਉਸ ਨੇ ਸ਼ੇਰ ਦੀ ਮੁੱਛ ਦੇ ਵਾਲ ਉਸ ਦੇ ਤੇ ਦਾਰਾ ਅਸ਼ੋਕ ਦੀ ਰੋਟੀ ਵਿੱਚ ਮਿਲਾ ਕੇ ਉਸ ਨੂੰ ਖਵਾ ਦਿੱਤੇ ਸਨ। ਇਸ ਤੋਂ ਬਾਅਦ ਉਹ ਬਹੁਤ ਬਿਮਾਰ ਹੋ ਗਿਆ। ਸ਼ਾਹੀ ਹਕੀਮਾਂ ਉਸ ਨੂੰ ਠੀਕ ਨਾ ਕਰ ਸਕੀਆਂ। ਸ਼ਾਹੀ ਹਕੀਮਾਂ ਨੇ ਗੁਰੂ ਹਰਿ ਰਾਏ ਸਾਹਿਬ ਜੀ ਕੋਲ ਜਾਣ ਲਈ ਕਿਹਾ, ਕਿਉਂਕਿ ਇਸ ਦਾ ਇਲਾਜ ਸਿਰਫ ਗੁਰੂ ਸਾਹਿਬ ਜੀ ਕਰ ਸਕਦੇ ਸਨ। ਇਹ ਸੁਣ ਕੇ ਸ਼ਾਹਜਹਾਨ ਥੋੜ੍ਹਾ ਝਿਜਕ ਕੇ ਕਹਿੰਦਾ, ਜਿਹੜੇ ਗੁਰੂਆਂ ਉੱਪਰ ਅਸੀਂ ਇੰਨੇ ਜ਼ੁਲਮ ਕੀਤੇ, ਉਹ ਦਾਰਾ ਅਸ਼ੋਕ ਦਾ ਰੋਗ ਕਿਉਂ ਠੀਕ ਕਰਨਗੇ? ਫਿਰ ਉਸ ਦੇ ਦਰਬਾਰ ਦੇ ਕੁਝ ਲੋਕ ਉਸ ਨੂੰ ਸਮਝਾਉਂਦੇ ਆ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਵਾਜ਼ੇ ਹਰ ਇੱਕ ਦੇ ਲਈ ਖੁੱਲ੍ਹੇ ਰਹਿੰਦੇ, ਉਹ ਕਿਸੇ ਨਾਲ ਭੇਦਭਾਵ ਨਹੀਂ ਕਰਦੇ। ਇਹ ਜਾਣ ਕੇ ਬਾਦਸ਼ਾਹ ਉਸ ਸਮੇਂ ਪੈਗਾਮ ਭੇਜਦਾ ਅਤੇ ਗੁਰੂ ਹਰਿ ਰਾਏ ਸਾਹਿਬ ਪੈਗਾਮ ਮਿਲਦੇ ਹੀ ਉਸ ਨੂੰ ਦਵਾਈ ਦਾਰਾ ਅਸ਼ੋਕ ਤੱਕ ਪਹੁੰਚਦੀ ਕਰ ਦਿੱਤੀ ਤੇ ਉਹ ਦਵਾਈ ਖਾ ਕੇ ਬਿਲਕੁਲ ਠੀਕ ਹੋ ਜਾਂਦਾ। ਇਸ ਤੋਂ ਸਾਨੂੰ ਇਹ ਸੇਧ ਮਿਲਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੁਸ਼ਮਣਾਂ ਦੀ ਵੀ ਮਦਦ ਕਰ ਦਿੰਦੇ ਹਨ, ਜੇਕਰ ਉਹ ਝੁਕ ਕੇ।